ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰੇ ਸ਼ਹਿਰ ਤੋਂ ਹਰੀਨੌ ਰੋਡ ਦੇ ਉੱਤੇ ਤੇ ਬਾਜੀਗਰਾਂ ਦੇ ਕੋਠਿਆਂ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਘਰੇਲੂ ਪਰਿਵਾਰ ਆ ਮਿੱਤਰੋ। ਮੈਂ ਵਿਖਾਉਣੀ ਆ ਤੁਹਾਨੂੰ ਨੀਲੀ ਰਾਵੀ ਨਸਲ ਦੀ ਸੂਈ ਸਵਾਈ ਤਿਆਰ ਦੁੱਧ ਵਾਲੀ, ਕਿੰਨੇ ਦਿਨਾਂ ਦੀ ਸੂਈ ਆ, ਕੀ ਬਾਈ ਮੁੱਲ ਕਰਦਾ, ਸਾਰੀ ਜਾਣਕਾਰੀ ਲੈ ਦਿੰਨਾ ਤੁਹਾਨੂੰ ਸੱਜਣੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਜੀ।
ਸਿਹਤਾਂ ਠੀਕ ਠਾਕ ਆ?
ਹਾਂਜੀ, ਠੀਕ ਠਾਕ ਜੀ।
ਠੀਕ ਆ। ਇੱਕ ਵਾਰੀ ਵੀਰੇ ਨਾਮ ਦੱਸ ਦੇ ਆਪਣਾ ਬਾਈ।
ਬਲਜੀਤ ਸਿੰਘ ਜੀ।
ਬਲਜੀਤ ਸਿੰਘ। ਤੇ ਜਿਹੜਾ ਘਰ ਆਪਣਾ ਇਹ ਤਾਂ ਆ ਗਿਆ ਵਾ, ਇੱਧਰ ਨੂੰ ਘੁਮਾਈ ਪੁੱਤ ਕੈਮਰਾ ਮਾੜਾ ਜਿਹਾ, ਐ ਨੂੰ ਘੁਮਾ ਲਈ ਇੱਧਰ ਨੂੰ। ਆ ਜਿਹੜਾ ਰੋਡ ਜਾਂਦਾ ਹਰੀਨੌ ਮਿੱਤਰੋ, ਤੁਸੀਂ ਦੇਖ ਸਕਦੇ ਆ, ਇਸ ਰੋਡ ਦੇ ਉੱਤੇ ਬਿਲਕੁਲ ਆ ਚੌਂਕ ਆ ਗਿਆ, ਚੌਂਕ ਦੇ ਉੱਤੇ ਘਰ ਆ ਬਾਈ ਦਾ। ਤੇ ਵੱਡੇ ਵੀਰੇ, ਜਿਹੜੀ ਮੈਂਹ ਆਪਣੀ, ਇਹਦਾ ਕਿੰਨਵਾਂ ਸੂਆ ਵਾ?
ਹਾਂਜੀ, ਤੀਜਾ ਸੂਆ ਜੀ।
ਤੀਜਾ ਸੂਆ ਸੂਈ ਹੈ ਵੀਰੇ?
ਹਾਂਜੀ।
ਕਿੰਨੇ ਦਿਨ ਹੋ ਗਏ ਵੀਰੇ ਸੂਈ?
ਤੀਜਾ ਦਿਨ ਆ ਜੀ ਅੱਜ।
ਤੀਜਾ ਦਿਨ ਸੂਈ ਨੂੰ। ਕਿੰਨਾ ਦੁੱਧ ਤਿਆਰ ਆ ਬਈ ਤਿੰਨਾਂ ਦਿਨਾਂ ਸੂਈ ਥੱਲੇ?
8 ਕਿਲੋ ਦੇ ਨੇੜੇ ਬੋਲਾ ਜੀ।
8 ਕਿਲੋ ਦੇ ਨੇੜੇ ਬੋਲਾ ਹੈਗਾ।
ਹੈਗਾ ਜੀ।
ਤੇ ਚਵਾਈ ਚਵਾਈ ਕਿਵੇਂ ਲੱਗੀ ਆ?
ਚਵਾਈ ਚਵਾਈ ਵਧੀਆ ਪੋਲੀ ਚਵਾਈ ਦੀ।
ਤੇ ਪਹਿਲਾਂ ਤੂੰ ਘਰੇ ਚੋਈ ਹੋਈ ਆ ਇਹ?
ਹਾਂਜੀ।
ਕਿੰਨਾ ਦੁੱਧ ਦੇ ਦਿੰਦੀ ਬਾਈ?
ਪਹਿਲਾਂ 14-15 ਲੀਟਰ ਦੁੱਧ ਦਿੱਤਾ ਜੀ ਇਹਨੇ।
ਨੇ ਚੋਇਆ ਹੋਇਆ ਤੂੰ ਹੈ?
ਹਾਂਜੀ।
ਠੀਕ ਆ ਬਾਈ। ਤੇ ਰੇਟ ਵੀਰੇ ਆਪਾਂ ਕੀ ਕਰਾਂਗੇ?
ਰੇਟ 1.15 ਮੰਗਦੇ।
1.15 ਮਾਨਤਾਨ ਕਰ ਦੇਂਗੇ ਇਹਦੇ ਵਿੱਚ ਭਰਾ ਜੇ ਕੋਈ ਆ ਗਿਆ ਭਰਾ ਹੈ?
ਹਾਂਜੀ, ਮਾਨਤਾਨ ਕਰਦੇ ਹਾਂ ਜੀ, ਕਰਦੇ ਹਾਂ ਜੀ।
ਠੀਕ ਆ ਬਾਈ। ਤੇ ਵੀਰੇ ਫਿਰ ਕੱਟਾ ਦੇਗੀ ਕਿ ਕੱਟੀ ਦੇਗੀ?
ਕੱਟੀ ਪਹਿਲਾਂ ਦੀ ਵੀ ਕੱਟੀ ਆ, ਹੁਣ ਦੀ ਵੀ ਕੱਟੀ ਜੀ।
ਤੇ ਫਿਰ ਟੀਕਾ ਤੂੰ ਨੀਲੀ ਦਾ ਭਰਾਇਆ ਹੀ ਕਿ ਜਾਂ ਕਿਵੇਂ ਕਾਲਾ ਹੀ?
ਇਹ ਟੀਕਾ ਡਾਕਟਰਾਂ ਨੇ ਕਿਹਾ ਨੀਲੀ ਦਾ ਹੀ, ਭਰ ਗਿਆ ਕਾਲਾ ਜੀ।
ਅੱਛਾ, ਤੇ ਉਹ ਬੱਚਾ ਕਾਲਾ ਆ ਗਿਆ ਹਨਾ?
ਬੱਚਾ ਕਾਲਾ ਜੀ।
ਹੂੰ। ਅੱਛਾ ਵੀ ਮੰਨ ਲਾ ਜੇ ਕੋਈ ਤੇਰੇ ਵਰਗਾ ਭਰਾ ਵੀ ਘਰੇ ਰੱਖਣ ਵਾਲਾ ਲੈ ਲਵੇ ਆਪਣੇ ਵਰਗਾ ਭਾਈ, ਤੇ ਲਾਂਭਾ ਤਾਂ ਨਹੀਂ ਹੈਗਾ ਮੇਰੇ ਵਿੱਚ, ਮਤਲਬ ਬੇਫਿਕਰ ਹੋ ਕੇ ਲੈ ਲਵੇ?
ਹਾਂਜੀ, ਕੋਈ ਲਾਂਭਾ ਨਹੀਂ ਜੀ। ਹਾਂਜੀ।
ਠੀਕ ਆ ਬਾਈ। ਤੇ ਬਾਈ ਫਿਰ ਮੈਨੂੰ ਹੁਣ ਇਹਦਾ ਨੰਬਰ ਦੇ ਦੇ ਕਿਰਾਂ ਦੀ ਆਪਦਾ, ਜਿਹੜੇ ਨੰਬਰ ਤੇ ਤੇਰੇ ਨਾਲ ਗੱਲਬਾਤ ਕਰ ਲਈਏ।
ਹਾਂਜੀ, ਲਓ ਜੀ ਨੰਬਰ ਜੀ 98781 ਜੀ
ਦੱਸਿਓ। 98781 11752।
11752 ਜੀ। 52 ਜੀ।
ਇੱਕ ਵਾਰੀ ਹੋਰ ਬੋਲ ਦਈਏ।
98781 ਜੀ 11752 ਜੀ।
ਹਾਂ ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਭਾਈ ਨਾਲ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਤੇ ਲੱਗਾ ਹੋਇਆ। ਮੈਂ ਦਿਖਾਤੀ ਆ, ਡਿਟੇਲ ਲੈਤੀ ਆ, ਕਾਰਵਾਈ ਤੁਸੀਂ ਕਰ ਲਿਓ। ਸ਼ਹਿਰ ਕੋਟਕਪੂਰਾ, ਹਰੀਨੌ ਰੋਡ ਦੇ ਤੇ ਇਹ ਰੋਡ ਦੇ ਉੱਤੇ ਕੋਠੇ ਬਾਜੀਗਰਾਂ ਦੇ ਵਿੱਚੋਂ ਵੀਡੀਓ ਬਣਾਈ ਆ। ਧੰਨਵਾਦ, ਸ਼ੁਕਰੀਆ।